ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਓਝਾ, ਤੁਸੀਂ ਦੇਖ ਰਹੇ ਹੋ Punjab News Today. ਪਟਿਆਲਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਗੌਰਮੈਂਟ ਮੈਡੀਕਲ ਕਾਲਜ ਪਟਿਆਲਾ ਦੀ ਐਨਥੀਸੀਆ ਦੀ ਤੀਜੇ ਸਾਲ ਦੀ ਵਿਦਿਆਰਥਣ, ਜੋ ਕਿ ਸਾਊਥਰਨ ਸਟੇਟ ਨਾਲ ਬਿਲੋਂਗ ਕਰਦੀ ਸੀ ਔਰ ਸੂਤਰਾਂ ਅਨੁਸਾਰ ਸਾਨੂੰ ਜਾਣਕਾਰੀ ਮਿਲੀ ਹੈ ਕਿ ਤਾਮਿਲਨਾਡੂ ਦੀ ਉਹ ਰਹਿਣ ਵਾਲੀ ਸੀ ਔਰ ਤੀਜੇ ਸਾਲ ਦੀ ਉਹ ਵਿਦਿਆਰਥਣ ਦੱਸੀ ਜਾ ਰਹੀ ਹੈ, ਸੁਬਾਸ਼ਿਨੀ ਆਰ ਵਜੋਂ ਉਹਦੀ ਪਛਾਣ ਹੋਈ ਹੈ, ਡਾਕਟਰ ਸੁਬਾਸ਼ਿਨੀ ਆਰ। ਅੱਜ ਸਵੇਰੇ ਉਹਦੀ ਜਿਹੜੀ ਡੈੱਡ ਬੋਡੀ ਹੈ ਉਹਦੇ ਹੋਸਟਲ ਦੇ ਕਮਰੇ ਵਿੱਚ ਮਿਲੀ ਹੈ। ਪੁਲਿਸ ਅਨੁਸਾਰ ਸਾਨੂੰ ਸੂਚਨਾ ਮਿਲੀ ਕਿ ਇੱਕ ਮ੍ਰਿਤਕ ਲੜਕੀ ਪਾਈ ਗਈ ਹੈ, ਤਾਂ ਪੁਲਿਸ ਤੁਰੰਤ ਉੱਥੇ ਪਹੁੰਚੀ ਔਰ ਡੈੱਡ ਬੋਡੀ ਜਿਹੜੀ ਆਪਣੇ ਕਬਜ਼ੇ 'ਚ ਲੈ ਲਈ ਹੈ। ਦੱਸ ਦਈਏ ਕਿ ਇਹ ਸੁਬਾਸ਼ਿਨੀ ਆਰ ਜਿਹੜੀ ਤੀਜੇ ਸਾਲ ਦੀ ਸਟੂਡੈਂਟ ਸੀ, ਡਾਕਟਰ ਸੁਬਾਸ਼ਿਨੀ ਆਰ, ਜਿਹੜੇ ਕਿ ਸੂਤਰਾਂ ਅਨੁਸਾਰ ਸਾਨੂੰ ਜਾਣਕਾਰੀ ਮਿਲੀ ਹੈ ਕਿ ਇੱਕ ਡਿਪਰੈਸ਼ਨ 'ਚ ਰਹਿ ਰਹੀ ਸੀ, ਪੜ੍ਹਾਈ ਦਾ ਡਿਪਰੈਸ਼ਨ ਨੇ ਰਹਿੰਦੀ ਸੀ। ਜੋ ਸੂਤਰਾਂ ਤੋਂ ਸਾਨੂੰ ਜਾਣਕਾਰੀ ਮਿਲੀ, ਹਾਲੇ ਪੁਸ਼ਟੀ ਨਹੀਂ ਹੋ ਸਕੀ ਕਿਸ ਕਾਰਨ ਇਹਦਾ ਸੁਸਾਈਡ ਹੋਇਆ ਹੈਗਾ। ਉਹਦੇ ਜਿਹੜੇ ਪੇਰੈਂਟਸ ਨੇ ਐਤਵਾਰ ਸਵੇਰ ਨੂੰ ਇੱਥੇ ਪਹੁੰਚ ਜਾਣਗੇ, ਜੋ ਵੀ ਫੈਮਿਲੀ ਮੈਂਬਰ ਨੇ, ਉਸ ਤੋਂ ਬਾਅਦ ਹੀ ਜਿਹੜੀ ਜਾਂਚ ਹੈਗੀ ਹੈ ਅੱਗੇ ਵਧਾਈ ਜਾਏਗੀ। ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਐਸਪੀ ਸਿਟੀ ਮੁਹੰਮਦ ਸਰਫਰਾਜ਼ ਆਲਮ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਕਿ ਕੀ ਵਾਕ। ਐਸਪੀ ਸਿਟੀ ਸਾਹਿਬ ਬੋਲ ਰਹੇ ਹੋ ਜੀ, ਸਰਫਰਾਜ਼ ਆਲਮ ਜੀ?
ਹਾਂਜੀ ਹਾਂਜੀ।
ਸਰਫਰਾਜ਼ ਆਲਮ ਜੀ, ਮੈਂ ਗਗਨਦੀਪ ਬੋਲ ਰਿਹਾ ਜੀ Punjab News Today ਤੋਂ।
ਓਕੇ।
ਅੱਜ ਜਾਣਕਾਰੀ ਲੈਣੀ ਸੀ ਤੁਹਾਡੇ ਤੋਂ, ਇੱਕ ਪੀਜੀ ਸਟੂਡੈਂਟ ਨੇ ਸੁਸਾਈਡ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਕੀਤਾ ਸੁਸਾਈਡ ਮੈਡੀਕਲ ਕਾਲਜ?
ਦੇਖੋ, ਜਿਹੜੀ ਜਿਹੜੀ ਜੋ ਇਨਫੋਰਮੇਸ਼ਨ ਆਈ ਹੈ, ਕੈਂਡੀਡੇਟ ਦਾ ਨਾਮ ਸੁਭਾਸ਼ਨੀ ਆਰ ਹੈ ਜੋ ਤਮਿਲਨਾਡੂ ਦੀ ਰਹਿਣੇ ਵਾਲੀ ਹੈ
ਜੀ, ਜੀ,
ਔਰ ਉਹ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ 'ਚ ਪੜ੍ਹਦੀ ਸੀਗੀ।
ਜੀ।
ਔਰ ਜੋ ਮੁੱਢਲੀ ਤਫਤੀਸ਼ ਸੇ ਇਹ ਸਾਹਮਣੇ ਆਇਆ ਕਿ ਉਹ ਪਹਿਲੇ ਵੀ ਕੁਝ ਡਿਪਰੈਸ਼ਨ 'ਚ ਰਹਿੰਦੀ ਸੀਗੀ ਔਰ ਕੱਲ ਰਾਤ ਉਹ ਡਿਊਟੀ ਤੋਂ ਵਾਪਸ ਆਈ, ਬਾਅਦ 'ਚ ਕਮਰੇ 'ਚ ਉਸਨੇ ਕੋਈ ਜ਼ਹਿਰੀਲੀ ਚੀਜ਼ ਜਾਂ ਇੰਜੈਕਸ਼ਨ लेकर ਸੁਸਾਈਡ ਕਰ ਬੈਠੀ ਹੈ।
ਜੀ।
ਮੌਕੇ ਤੇ ਕੋਈ ਵੀ ਸੁਸਾਈਡ ਨੋਟ ਵਗੈਰਾ ਨਹੀਂ ਮਿਲਾ ਹੈ।
ਜੀ।
ਇਹਨਾਂ ਦੀ ਇਹਨਾਂ ਦੀ ਫੈਮਿਲੀ ਨੂੰ ਇੰਟੀਮੇਟ ਕੀਤਾ ਗਿਆ ਹੈ, ਉਹ ਕੱਲ ਮਾਰਨਿੰਗ ਗਿਆਰਾਂ ਵਜੇ ਤੱਕ ਫੈਮਿਲੀ ਵੀ ਆ ਜਾਏਗੀ ਔਰ ਅਕੋਰਡਿੰਗਲੀ ਜੋ ਕਾਰਵਾਈ ਉਹ ਕੀਤੀ ਜਾਵੇਗੀ।
ਅ, ਤੁਹਾ- ਅ, ਤੁਹਾਡਾ ਕਹਿਣ ਦਾ ਮਤਲਬ ਹੈ ਉਹਨੂੰ ਡਿਪਰੈਸ਼ਨ ਸੀ, ਡਿਪਰੈਸ਼ਨ ਪੜ੍ਹਾਈ ਦਾ ਸੀ ਜਾਂ ਕੋਈ ਅ, ਨਾਲ ਸਹਿਯੋਗੀਆਂ ਦਾ ਸੀ?
ਮਤਲਬ ਜਿਹੜੇ ਮਤਲਬ ਜਿਹੜੇ ਜੋ ਉਹਦੀ ਫਰੈਂਡਸ ਹੈ, ਫਰੈਂਡਸ ਦਾ ਕਹਿਣਾ ਹੈ ਕਿ ਪਹਿਲੇ ਵੀ ਕੁਝ ਪ੍ਰੈਸ਼ਰ ਲੈ ਲੈਂਦੇ ਸੀ ਕਿ ਪੜ੍ਹਾਈ ਵਗੈਰਾ ਦਾ।
ਅੱਛਾ।
तो ये ਹਲੇ ਪੂਰਾ ਕਲੀਅਰ ਨਹੀਂ ਹੈ, ਬਾਅਦ ਚ ਕਲੀਅਰ ਹੋ ਜਦੋਂ ਤਫਤੀਸ਼ ਮੁਕੰਮਲ ਹੋ ਜਾਏਗੀ।
ਐਸਪੀ ਸਾਹਿਬ, ਤੀਜੇ ਸਾਲ ਦੀ ਸਟੂਡੈਂਟ ਸੀ, ਹੁਣ ਤਾਂ ਥੀਸਿਸ ਵਗੈਰਾ ਲਿਖ ਰਹੀ ਹੋਣੀ, ਹੁਣ ਤਾਂ ਕੋਈ ਇੰਨੀ ਕੋਈ ਗੱਲ ਨਹੀਂ ਹੋਣੀ ਹੈਗੀ ਡਿਪਰੈਸ਼ਨ ਦੀ, ਕੋਈ ਡਿਊਟੀ ਡਾਟੀ ਦਾ।
ਦੇਖੋ, ਇਹ ਸਾਰਾ ਕੁਝ ਇਹ ਸਾਰਾ ਕੁਝ ਪੜਤਾਲ ਦਾ ਵਿਸ਼ਾ ਹੈ। ਇੱਕ ਬਾਰ ਫੈਮਿਲੀ ਆ ਜਾਏ, ਅਹ ਪੁਲਿਸ ਇਹਨਾਂ ਮੌਕੇ ਤੇ ਹੈ, ਉਹਨਾਂ ਦੇ ਜੋ ਵੀ ਫਰੈਂਡਸ ਹੈ ਤੇ ਉਹਨਾਂ ਦੇ ਪ੍ਰੋਫੈਸਰ ਵਗੈਰਾ, ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ।
ਜੀ। ਜੀ।
ਉਸ ਤੋਂ ਬਾਅਦ ਹੀ ਸਾਰਾ ਕੁਝ ਕਲੀਅਰ ਹੋਏਗਾ ਕੀ ਸੀਗਾ।
ਇਹ ਇੱਕ
ਔਰ ਹਾਲੇ ਪੋਸਟਮਾਰਟਮ ਰਿਪੋਰਟ ਵੀ ਆਣਾ ਬਾਕੀ ਹੈ, ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਕਲੀਅਰ ਹੋਏਗਾ ਕਿ ਕਿਵੇਂ ਉਸਨੇ ਸੁਸਾਈਡ ਕੀਤਾ ਹੈ।
ਸਾਊਥ ਦੇ ਕਿਹੜੇ ਸਟੇਟ ਤੋਂ, ਤਾਮਿਲਨਾਡੂ ਜਾਂ ਕੇਰਲਾ ਜੀ?
ਚੇਨਈ ਤੋਂ ਅੱਗੇ ਕੋਈ ਹੈ, ਉਹ ਐਡਰੈਸ ਵੀ ਅਸੀਂ ਕਲੀਅਰ ਕਰ ਰਹੇ ਰਿਕਾਰਡ ਤੋਂ।
ਹਾਂ, ਮਤਲਬ ਤਾਮਿਲਨਾਡੂ ਮਤਲਬ ਹੈਗਾ ਤਾਮਿਲਨਾਡੂ ਸਟੇਟ।
ਤਮਿਲਨਾਡੂ ਔਰ ਕੇਰਲਾ ਹੈ। ਅਸੀਂ ਸਾਰਾ ਰਿਕਾਰਡ ਨਿਕਲਵਾ ਰਹੇ, ਉੱਥੋਂ ਇਹ ਸਾਰਾ ਕੁਝ ਕਲੀਅਰ ਹੋ ਜਾਣਾ ਹੈ।
ਔਰ ਕੇ ਓਕੇ ਓਕੇ, ਸਾਊਥ ਸਟੇਟ ਦੀ ਆਪਾਂ ਕਹਿ ਸਕਦੇ ਹਾਂ।
ਇਹ ਸਾਊਦਰਨ ਸਟੇਟ ਤੋਂ ਹੈ ਇਹ।
ਠੀਕ ਹੈ, ਤੋ ਹੋਰ ਡੈੱਡ ਬਾਡੀ ਵਗੈਰਾ ਕਬਜ਼ੇ 'ਚ ਲੈ ਲਈ ਹੋਣੀ ਪੁਲਿਸ ਨੇ?
ਹਾਂ, ਡੈਡ ਡੈਡ ਬੋਡੀ ਮੋਰਚਰੀ 'ਚ ਰੱਖੀ ਗਈ ਹੈ।
ਜੀ, ਤੇ ਪਤਾ ਕਿਵੇਂ ਲੱਗਿਆ ਕਿ ਡੈਥ ਕਿਵੇਂ ਹੋਈ, ਪਤਾ ਕਿਵੇਂ ਲੱਗਿਆ ਜੀ?
ਆਪਣੀ ਪੁਲਿਸ ਟੀਮ ਮੌਕੇ ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਐਸਾ ਐਸਾ ਇੰਸੀਡੈਂਟ ਹੋਇਆ ਹੈ, ਕਾਲਜ ਦੀ ਇੱਕ ਸਟੂਡੈਂਟ ਨੇ ਮਤਲਬ ਸੁਸਾਈਡ ਕਰ ਲਈ, ਉਹਦੀ ਬੋਡੀ ਰਾਜਿੰਦਰਾ ਮੂਵ ਕਰ ਗਈ ਸੀਗੀ।
ਅੱਜ ਮਾਰਨਿੰਗ ਦੀ ਗੱਲ ਹੈ, ਸਵੇਰ ਦੀ ਗੱਲ ਹੈ।
ਹਾਂਜੀ ਹਾਂਜੀ ਜੀ ਹਾਂ।
ਠੀਕ ਹੈ ਐਸਪੀ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ ਤੁਹਾਡਾ।
ਧੰਨਵਾਦ ਧੰਨਵਾਦ, thank you.
ਤੁਸੀਂ ਸੁਣਿਆ ਕਿਸ ਤਰੀਕੇ ਨਾਲ ਐਸਪੀ ਸਿਟੀ ਸਰਫਰਾਜ਼ ਆਲਮ ਨੇ ਸਾਫ਼ ਕੀਤਾ ਹੈ ਕਿ ਪੜ੍ਹਾਈ ਦਾ ਡਿਪਰੈਸ਼ਨ ਦੀ ਜੋ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਜਿਹੜੀ ਡਿਪਰੈਸ਼ਨ ਦੀ ਸ਼ਿਕਾਰ ਸੀ ਲੜਕੀ ਔਰ ਪੜ੍ਹਾਈ ਦਾ ਬੋਝ ਲੈਂਦੀ ਸੀ, ਪਰ ਹਾਲੇ ਵੀ ਪੁਲਿਸ ਕਿਸੇ ਸਿੱਟੇ ਤੇ ਨਹੀਂ ਪੁੱਜੀ ਕਿ ਕਿਹੜਾ ਇੰਜੈਕਸ਼ਨ ਉਸਨੇ ਲਿਆ ਜਿਹੜਾ ਉਸਦੀ ਮੌਤ ਦਾ ਕਾਰਨ ਬਣੀ ਔਰ ਕਿਉਂ ਇੰਜੈਕਸ਼ਨ ਲਿਆ। ਸਾਰੀ ਜਿਹੜੀ ਹੈ ਇਹ ਜਾਂਚ ਦਾ ਵਿਸ਼ਾ ਹੈ, ਜਾਂਚ ਤੋਂ ਬਾਅਦ ਹੀ ਤਸਵੀਰ ਜਿਹੜੀ ਹੈ ਸਾਫ਼ ਹੋ ਪਾਏਗੀ। ਉਹਨਾਂ ਨੇ ਕਿਹਾ ਕਿ ਉਹ ਸਾਰੇ ਜਿਹੜੇ ਸਟਾਫ ਹੈਗੇ ਨੇ ਜਾਂ ਉਹਦੇ ਕਲਾਸ ਫੈਲੋਜ਼ ਹੈਗੇ ਨੇ, ਉਹਨਾਂ ਤੋਂ ਪੁੱਛਗਿੱਛ ਕਰ ਰਹੇ ਨੇ ਔਰ ਜਿੰਨੇ ਵੀ ਡਿਪਾਰਟਮੈਂਟ ਆਫ ਐਨਸਥੀਸੀਆ ਦੇ ਪ੍ਰੋਫੈਸਰ ਜਾਂ ਅਸਿਸਟੈਂਟ ਪ੍ਰੋਫੈਸਰ ਨੇ ਜਿਹੜੇ ਉਸ ਪੀਜੀ ਲੜਕੀ ਡਾਕਟਰ ਦੇ ਨਾਲ ਸੰਬੰਧਿਤ ਸੀ ਜਾਂ ਹੋਰ ਵੀ ਕੋਈ ਗੱਲਬਾਤ ਜਿਹੜੀ ਸਾਹਮਣੇ ਆਉਂਦੀ ਹੈ, ਇਹਦਾ ਖੁਲਾਸਾ ਆਉਣ ਵਾਲੇ ਦਿਨਾਂ ਵਿੱਚ ਪੁਲਿਸ ਵੱਲੋਂ ਕੀਤਾ ਜਾਏਗਾ ਕਿ ਇਹ ਸੁਸਾਈਡ ਸੀ ਜਾਂ ਕੋਈ ਹੋਰ ਕਾਰਨ ਇਸ ਦੀ ਮੌਤ ਦਾ ਬਣਿਆ। ਤੁਸੀਂ ਜੁੜੇ ਰਹੋ Punjab News Today ਦੇ ਨਾਲ, ਮੈਨੂੰ ਦਿਓ ਇਜਾਜ਼ਤ, ਧੰਨਵਾਦ।